ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਅੱਜ ਅਸੀਂ ਸਮੁੱਚੀ ਗ੍ਰੰਥੀ ਰਾਗੀ ਸਭਾ ਸ਼ਹੀਦ ਭਾਈ ਮਨੀ ਸਿੰਘ ਜੀ, ਉਹਦੇ ਪਤਵੰਤੇ ਸੱਜਣ ਔਰ ਪਿੰਡ ਡੱਬਵਾਲੀ ਦੀ ਸਮੁੱਚੀ ਪ੍ਰਬੰਧਕ ਕਮੇਟੀ ਔਰ ਇੱਥੋਂ ਦੇ ਮੁੱਖ ਸੇਵਾਦਾਰ ਭਾਈ ਹਰਪ੍ਰੀਤ ਸਿੰਘ ਜੀ ਹੈੱਡ ਗ੍ਰੰਥੀ, ਇਹ ਸਮੁੱਚੇ ਸਿੰਘਾਂ ਦੀ ਅੱਜ ਇਕੱਤਰਤਾ ਹੋਈ ਹੈ। ਔਰ ਸਾਧ ਸੰਗਤ ਜੀ, ਸਾਰਿਆਂ ਨੂੰ ਵਧਾਈ ਹੈ। ਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਸੱਚੇ ਪਾਤਸ਼ਾਹ ਜੀ ਨੇ ਪ੍ਰਬੰਧਕ ਕਮੇਟੀ ਦੇ ਪਾਸੋਂ ਇਹ ਉਪਰਾਲਾ ਕਰਵਾਇਆ ਹੈ ਔਰ ਸਹਿਯੋਗ ਦੇ ਸਦਕਾ ਜਿਤਨੀ ਵੀ ਗ੍ਰੰਥੀ ਰਾਗੀ ਸਭਾ ਹੈ, ਸ਼ਹੀਦ ਭਾਈ ਮਨੀ ਸਿੰਘ ਜੀ ਦੇ ਜਿੰਨੇ ਵੀ ਸਿੰਘ ਨੇ, ਸਾਰਿਆਂ ਦੀ ਅੱਜ ਇਕੱਤਰਤਾ ਹੋਈ ਹੈ। ਉਹਦੇ ਵਿੱਚ ਜੋ ਕਿ ਪਿੰਡ ਡੱਬਵਾਲੀ ਦੇ ਸਮੁੱਚੇ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਗੁਰਮਤਿ ਸਮਾਗਮ 3 ਦਿਨਾਂ ਦੇ ਰੱਖੇ ਗਏ ਨੇ। ਇਹਨਾਂ ਸਮਾਗਮਾਂ ਦੇ ਵਿੱਚ ਕਥਾ, ਕੀਰਤਨ ਔਰ ਕਥਾ ਵਿਚਾਰਾਂ ਔਰ ਸੰਤ ਮਹਾਂਪੁਰਸ਼ ਹਾਜ਼ਰੀ ਭਰਨਗੇ। ਤਿੰਨਾਂ ਦੇ ਸਬੰਧ ਵਿੱਚ ਗੁਰੂ ਘਰ ਦੇ ਮੁੱਖ ਸੇਵਾਦਾਰ ਪ੍ਰਧਾਨ ਜੀ ਮੇਰੇ ਨਾਲ ਹੀ ਖੜੇ ਨੇ। ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਦੇ ਪਰਥਾਏ ਥੋੜਾ ਜਿਹਾ ਚਾਨਣਾ ਸੰਗਤ ਦੇ ਚਰਨਾਂ ਵਿੱਚ ਪਾਉਣ, ਕਿਉਂਕਿ ਸੰਗਤ ਨੇ ਵੀ ਹਾਜ਼ਰੀ ਭਰਨੀ ਹੁੰਦੀ ਹੈ, ਦਸਵੰਧ ਵੀ ਭੇਜਣਾ ਹੁੰਦਾ ਹੈ, ਨੌਜਵਾਨ ਵੀਰਾਂ ਨੇ ਵੀ ਆ ਕੇ ਸੇਵਾ ਕਰਨੀ ਹੁੰਦੀ ਹੈ। ਇਸ ਵਾਸਤੇ ਭਾਈ ਸਾਰਿਆਂ ਦੀ ਸੇਵਾ ਜਿਹੜੀ ਲੇਖੇ ਵਿੱਚ ਲੱਗੇ। ਪ੍ਰਧਾਨ ਜੀ ਨੂੰ ਬੇਨਤੀ ਹੈ ਵੀ ਉਹ ਵੀ ਕੁਝ ਬਚਨ ਬੋਲ ਸੰਗਤ ਦੇ ਨਾਲ ਸਾਂਝੇ ਕਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਜੀ ਆਪਾਂ ਆਹ ਵੀਡੀਓ ਬਣਾਉਣ ਦਾ ਮਕਸਦ ਹੈ ਜੀ, ਜਿਵੇਂ ਬਾਬਾ ਜੀ ਨੇ ਦੱਸਿਆ ਹੀ ਹੈ ਵੀ ਆਪਾਂ ਇਹ ਸੰਤ ਬਾਬਾ ਜੀਵਨ ਸਿੰਘ ਜੀ ਬਗੀਚੀ ਵਾਲੇ, ਉਹਨਾਂ ਦਾ ਜੀ 3 ਰੋਜ਼ਾ ਆਪਾਂ ਸਮਾਗਮ ਰੱਖਿਆ, ਜਿਹਦੇ ਸੰਬੰਧ ਵਿੱਚ ਇਹ ਵੀਡੀਓ ਬਣਾ ਕੇ ਆਪਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਸੂਚਿਤ ਕਰਨਾ ਹੈ ਜੀ। ਇਹ ਬੇਨਤੀ ਹੈ ਜੀ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ। ਇਹ ਆਪਾਂ ਸਮਾਗਮ ਦਾ ਮਤਲਬ ਇਸ ਤਰ੍ਹਾਂ ਰੱਖਿਆ ਜੀ, ਜਿਵੇਂ ਜੀ ਬੱਚੇ ਨਸ਼ਿਆਂ ਤੇ ਲੱਗੇ, ਘਰ ਘਰ ਜੀ ਬੁਰਾ ਹਾਲ ਹੈ ਜੀ ਨੌਜਵਾਨ ਪੀੜ੍ਹੀ ਦਾ। ਕੋਈ ਗੁਰਸਿੱਖੀ ਵੱਲ ਜਾਂ ਗੁਰੂ ਘਰ ਵੱਲ ਨੌਜਵਾਨ ਆਪਾਂ ਦੇਖੇ ਨਹੀਂ ਵੀ ਬੱਚਾ ਜਾਂਦਾ, ਤੇ ਨਸ਼ਿਆਂ ਵੱਲ ਵੇਖ ਕਿਵੇਂ ਖੇਤਾਂ ਦੇ ਵਿੱਚ ਜਾ ਕੇ ਦੇਖੋ ਜੀ, ਥਾਂ ਥਾਂ ਟੀਕੇ ਲਾ ਲਾ ਕਿਵੇਂ ਡਿੱਗੇ ਪਏ ਆ ਜੀ। ਇਹਨਾਂ ਨੂੰ ਅਸੀਂ ਧਿਆਨ ਦੇ ਵਿੱਚ ਲੈਂਦੇ ਹੋਏ ਗ੍ਰੰਥੀ ਸਿੰਘ ਤੇ ਕਮੇਟੀ ਨੇ ਆਪਾਂ ਫੈਸਲਾ ਲਿਆ ਜੀ ਵੀ ਆਪਾਂ ਸਮਾਗਮ ਕਰਵਾਈਏ ਤਾਂ ਕਿ ਬੱਚਿਆਂ ਨੂੰ ਗੁਰਸਿੱਖੀ ਵੱਲ ਨੂੰ ਆਪਾਂ ਖਿੱਚ ਕੇ ਲਿਆਈਏ, ਗੁਰਸਿੱਖੀ ਵਾਲੇ ਇਹਨਾਂ ਨੂੰ ਆਪਾਂ ਆਪਣੇ ਜੀਵਨ ਬਾਰੇ ਸਾਰੀਆਂ ਗੱਲਾਂ ਦੱਸੀਏ ਵੀ ਆਪਣੇ ਗੁਰੂ ਸਾਹਿਬਾਨਾਂ ਨੇ ਆਪਣੇ ਖਾਤਰ ਕੀ ਕੀ ਕੀਤਾ ਤੇ ਆਪਾਂ ਕਿੱਧਰ ਨੂੰ ਤੁਰੇ ਜਾਂਦੇ ਆ। ਤਾਂ ਆਪਾਂ ਨੂੰ ਇਹ ਫਰਜ਼ ਆਪਣਾ ਬਣਦਾ ਸੀ ਵੀ ਆਪਾਂ ਸਮਾਗਮ ਕਰਵਾਈਏ। ਇਹਦਾ ਸਮਾਗਮ ਹਰ ਸਾਲ ਦੀ ਸਾਲ ਹੋਣਾ ਚਾਹੀਦਾ ਜੀ। ਤੇ ਆਪਾਂ ਤਾਂ ਬਹੁਤ ਲੇਟ ਆ ਜੀ, ਤੇ ਆਪਾਂ ਜਿਹੜੇ ਸੁੱਤੇ ਪਏ ਆ ਜੀ, ਆਪਾਂ ਨੂੰ ਜਾਗਣ ਦੀ ਲੋੜ ਹੈ। ਸਾਰੇ ਇਲਾਕੇ ਦੇ ਨੇੜੇ ਨੇੜੇ ਪਿੰਡਾਂ ਨੂੰ ਸਾਡੀ ਬੇਨਤੀ ਹੈ ਜੀ, ਇਹ ਵੀਡੀਓ ਵੇਖ ਕੇ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਓ ਜੀ, ਦਰਸ਼ਨ ਦਿਓ ਜੀ।
ਤੇ ਨਾਲ ਜੋ ਵੀ ਕੋਈ ਹੋਰ ਸੇਵਾ ਜੀ, ਸੇਵਾ ਵੀ ਕਰਵਾਇਓ ਜੀ। 20, 21 ਤੇ 22 ਤਰੀਕ ਦੇ 3 ਦਿਨਾਂ ਦੇ ਸਮਾਗਮ ਹੈ ਜੀ। ਅਕਤੂਬਰ ਜੀ, 20, 21, 22 ਅਕਤੂਬਰ ਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਤਿੰਨ ਰੋਜ਼ਾ ਗੁਰਮਤਿ ਸਮਾਗਮ ਰੱਖੇ ਨੇ, ਜਿਨ੍ਹਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਇਹਨਾਂ ਦਾ ਸਹਿਯੋਗ ਹੈ ਔਰ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਰਾਗੀ ਸਭਾ, ਉਹਨਾਂ ਦੇ ਮੁੱਖ ਸੇਵਾਦਾਰ ਭਾਈ ਜਗਤਾਰ ਸਿੰਘ ਜੀ ਲੰਬੀ ਬੁੱਢਾ ਜੋੜ ਵਾਲੇ, ਉਹ ਵੀ ਨਾਲ ਨੇ। ਉਹਨਾਂ ਨੂੰ ਬੇਨਤੀ ਹੈ ਵੀ ਇਹ ਜਿਹੜਾ ਸਮਾਗਮ ਰੱਖਣ ਦਾ ਮੁੱਖ ਉਦੇਸ਼ ਔਰ ਇਹਦੇ ਬਾਰੇ ਸੰਗਤ ਦੇ ਨਾਲ ਕੁੱਲ ਬਚਨ ਸਾਂਝੇ ਕਰਨ ਜੀ ਉਹ। ਬੇਨਤੀ ਹੈ ਭਾਈ ਜਗਤਾਰ ਸਿੰਘ ਜੀ ਨੂੰ ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਧੰਨ ਧੰਨ ਬਾਬਾ ਬੁੱਢਾ ਜੀ, ਉਹਨਾਂ ਦੇ ਜੋ ਹਰ ਸਾਲ ਸਮਾਗਮ ਹੁੰਦੇ ਨੇ, ਉਹਨਾਂ ਦੇ ਜਨਮ ਦਿਹਾੜੇ ਤੇ ਜੋ ਆਪਾਂ ਸਮਾਗਮ ਕਰਦੇ ਹਾਂ, ਉਹ ਤਿੰਨ ਰੋਜ਼ਾ ਜਿਹੜਾ ਸਮਾਗਮ ਉਹ ਆਪਾਂ ਨੂੰ 20, 21 ਔਰ 22 ਅਕਤੂਬਰ ਦਾ ਆ ਰਿਹਾ ਜੀ। ਸੋ ਸਾਰੀਆਂ ਸੰਗਤਾਂ ਨੂੰ, ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਆਪ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਔਰ ਮੈਂ ਤਾਂ ਬਹੁਤ ਧੰਨਵਾਦੀ ਹਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਨੂੰ ਇਕੱਤਰਤਾ ਬਖਸ਼ੀ ਹੈ। ਔਰ ਬਹੁਤ ਬਹੁਤ ਧੰਨਵਾਦ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਡੱਬਵਾਲੀ, ਸਮੁੱਚੀ ਸੰਗਤ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਕਰਕੇ ਇਹਨਾਂ ਸਮਾਗਮਾਂ ਦੇ ਵਿੱਚ ਸਾਡੇ ਵਿਚਾਰ ਬਣੇ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨਾ ਜੀ। ਦਾਸ ਜਗਤਾਰ ਸਿੰਘ ਲੰਬੀ ਬੁੱਢਾ ਜੋੜ ਵਾਲੇ, ਮੁੱਖ ਸੇਵਾਦਾਰ ਸ਼ਹੀਦ ਭਾਈ ਮਨੀ ਸਿੰਘ ਗ੍ਰੰਥੀ ਰਾਗੀ ਸਭਾ ਮੰਡੀ ਡੱਬਵਾਲੀ ਕਿੱਲਿਆਂ ਵਾਲੀ। ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਜੀਵਨ ਸਫਲਾ ਕਰੋ, ਗੁਰਬਾਣੀ ਸੁਣ ਕੇ ਆਪਣਾ ਜੀਵਨ ਸਫਲਾ ਕਰਨਾ ਜੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਔਰ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪ ਇਹਨਾਂ ਸਮਾਗਮਾਂ ਦੇ ਵਿੱਚ ਸੇਵਾਵਾਂ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਔਰ ਗੁਰੂ ਦੇ ਲੜ ਲੱਗ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।